ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਮੋਰਚੇ ਦੀ ਆਈ ਹੋਈ ਲੀਡਰਸ਼ਿਪ, ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਔਰ ਇੰਨੀ ਵੱਡੀ ਬਾਰਿਸ਼ ਦੇ ਬਾਵਜੂਦ ਅੱਜ ਵੀ ਪੰਡਾਲ ਦੇ ਵਿੱਚ ਡਟੇ ਹੋਏ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤਾ ਲੰਮਾ ਸਮਾਂ ਨਹੀਂ ਮੈਂ ਲੈਣਾ ਤੁਹਾਡਾ। ਤੁਸੀਂ ਜਿਹੜੇ ਸਿਰੜ ਦੇ ਨਾਲ ਇਸ ਗਰਾਊਂਡ ਨੂੰ ਮੱਲ ਕੇ ਬੈਠੇ ਜੇ, ਚਾਨਣੀਆਂ ਵੀ ਉਖੜ ਗਈਆਂ, ਸਪੀਕਰ ਵਾਲੇ ਵੀਰ ਦਾ ਵੀ ਵੱਡਾ ਨੁਕਸਾਨ ਹੋਇਆ, ਸਾਰਾ ਮੰਚ ਖੰਡਿਆ ਗਿਆ। ਜਦੋਂ ਮੈਂ ਆ ਰਿਹਾ ਸੀ, ਮੇਰੀ ਖੋਤੀ ਗੱਡੀ ਡੂੰਘੇ ਪਾਣੀ ਵਿੱਚ ਡੁੱਬ ਗਈ ਤੇ ਬੰਦ ਹੋ ਗਈ। ਇੰਨੀ ਬਾਰਿਸ਼ ਦੇ ਬਾਵਜੂਦ ਅੱਜ Bhagwant Mann ਦੀ ਹਿੱਕ ਦੇ ਉੱਤੇ ਅਸੀਂ ਰੈਲੀ ਕੀਤੀ ਆ ਵੀ ਅਸੀਂ ਜੀਂਦੇ ਆ। ਨਾ ਸਾਨੂੰ ਸ਼ੰਭੂ ਭੁੱਲਿਆ, ਨਾ ਖਨੌਰੀ ਭੁੱਲਿਆ, ਨਾ ਸਾਡੇ ਕੋਲ ਇੱਕੀ ਸਾਲ ਦਾ ਜਿਹੜਾ ਯੋਧਾ ਖੋਹ ਕੇ ਖੜਿਆ ਹੈਗਾ ਸ਼ਹੀਦ ਸ਼ੁਭਕਰਨ ਸਿੰਘ ਬੱਲੋ, ਉਹ ਭੁੱਲਿਆ ਵਾ। ਆਊਗੀ ਵਾਰੀ ਸਾਡੇ, ਅਸੀਂ ਇੱਕ ਇੱਕ ਗੱਲ ਦਾ ਜਵਾਬ ਲਾਂਗੇ ਤੇਰੇ ਕੋਲ ਇਸ ਪੰਜਾਬ ਦੇ ਵਿੱਚ। ਤੇਰੀ ਨਵੀਂ ਪਾਰਟੀ ਆ, ਅਕਾਲੀਆਂ ਤੇ ਕਾਂਗਰਸੀਆਂ ਨੇ ਸਾਡੇ ਹੱਥ ਵੇਖੇ ਆ, ਤੂੰ ਸਾਡੇ ਹੱਥ ਨਹੀਂ ਵੇਖੇ ਹੈਗੇ। ਹਜੇ ਅਸੀਂ ਸੈਂਟਰ ਦੇ ਖਿਲਾਫ ਲੜ ਰਹੇ ਸੀ, ਤੂੰ ਸਾਡੇ ਹਮਾਇਤੀ ਹੋਣ ਦਾ ਖੇਖਣ ਕਰਦਾ ਸੀ। ਸਾਨੂੰ ਪਤਾ ਸੀ ਤੂੰ ਕਿਸੇ ਦਾ ਨਹੀਂ ਹੈ। ਕਹਿ ਦੀਂ ਆਪਦੇ ਕੇਜਰੀਵਾਲ ਨੂੰ, ਇਹ ਪਿੰਡਾਂ ਚ ਆਉਣਾ ਨਾ ਪੰਜਾਬ ਦੇ ਵਿੱਚ। ਇਹ ਕਿਸਾਨ ਮਜ਼ਦੂਰ ਮੋਰਚੇ ਦਾ, ਹੋਰਨਾਂ ਜਥੇਬੰਦੀਆਂ ਦਾ ਐਲਾਨ ਆ। ਅਸੀਂ ਤੈਨੂੰ ਪੀਸਫੁਲੀ ਸਵਾਲ ਕਰਾਂਗੇ, ਜੇ ਸਵਾਲਾਂ ਦੇ ਜਵਾਬ ਨਾ ਦਿੱਤੇ ਤਾਂ ਫਿਰ ਤੇਰਾ ਵਿਰੋਧ ਕਰਾਂਗੇ। ਔਰ ਤੇਰੀ ਵਾਰੀ ਆ ਰਹੀ ਹੁਣ, ਤੂੰ ਸਤਾਈ ਤੋਂ ਪਹਿਲੋਂ ਪੰਜਾਬ ਦੀ ਜਨਤਾ ਦੇ ਪੈਰ ਚੱਟਣ ਆਉਣਾ ਵਾ। ਪਹਿਲੋਂ ਵੀ ਝੂਠ ਮਾਰ ਕੇ ਸੱਤਾ ਹਾਸਲ ਕੀਤੀ ਸੀ ਔਰ ਅਸੀਂ ਸਾਰੇ ਭਾਂਗੇ ਤੇਰੇ ਤੋਂ ਪੂਰੇ ਕਰਨੇ ਹੈਗੇ ਆ। ਇਹ ਕੋਈ ਲੁਕੀ ਛੁਪੀ ਗੱਲ ਨਹੀਂ ਹੈ, ਅਸੀਂ ਲੋਕਾਂ ਲਈ ਲੜ ਰਹੇ ਹਾਂ। ਜਿੱਦਣ ਦੁਸ਼ਮਣ ਦੇ ਢਾਹੇ ਚੜ੍ਹੇ, ਸੱਚਿਓ ਸਾਨੂੰ ਕੁੱਤੇ ਦੀ ਮੌਤ ਮਾਰੂਗਾ, ਇਹ ਸਾਨੂੰ ਪਤਾ ਵਾ। ਔਰ ਜਿੱਦਣ ਲੋਕਾਂ ਦੇ ਢਾਹੇ, ਇਹ ਜਿਹੜੇ ਜੋਕਾਂ ਪੀਣ, ਲਹੂ ਪੀਣ ਵਾਲੀਆਂ ਜੋਕਾਂ ਵਾ, ਚਾਹੇ ਉਹ ਕੇਂਦਰ ਦੀਆਂ ਤੇ ਚਾਹੇ ਪੰਜਾਬ ਦੀਆਂ, ਇਹ ਵੀ ਫਿਰ ਭਲਾ ਨਹੀਂ ਕਰਨਗੇ। ਔਰ ਇਸ ਮੰਚ ਤੋਂ ਜੋ ਕਿਸਾਨ ਮਜ਼ਦੂਰ ਮੋਰਚੇ ਦੀ ਪਾਲਿਸੀ ਆ, ਅਸੀਂ ਕਦੀ ਵੀ ਐਮਐਲਏ ਬਣਨ ਵਾਸਤੇ ਜਥੇਬੰਦੀਆਂ ਨਹੀਂ ਸੀ ਖੜੀਆਂ ਕੀਤੀਆਂ, ਨਾ ਅਸੀਂ ਐਮਪੀ ਬਣਨ ਵਾਸਤੇ ਜਥੇਬੰਦੀਆਂ ਕੀਤੀਆਂ। ਆ ਲੋਕਾਂ ਦਾ ਪਿਆਰ ਜੁੱਤੀ ਦੀ ਨੋਕ ਤੇ ਸੁਣਦਾ ਹੈ ਸਾਰਾ ਕੁਝ। ਨਾ ਕਦੀ ਮੁੱਖ ਮੰਤਰੀ ਦੇ ਅਹੁਦੇ ਲਈ ਅਸੀਂ ਜਥੇਬੰਦੀਆਂ ਖੜੀਆਂ ਕੀਤੀਆਂ। ਸਾਡੇ ਏਜੰਡੇ ਤੇ ਪੰਜਾਬ ਆ, ਇਹ ਮੁਲਕ ਦੇ ਲੋਕਾਂ ਦੇ ਜਿਹੜੇ ਸਰੋਕਾਰ ਨੇ ਉਹ ਨੇ। ਅਸੀਂ ਮੁਲਕ ਦੇ ਆਪਣੇ ਕਿਸਾਨਾਂ, ਮਜ਼ਦੂਰਾਂ, ਚਾਹੇ ਸ਼ਹਿਰੀ ਹੋਣ ਚਾਹੇ ਕੋਈ ਹੋਰ ਵਰਗ ਹੋਵੇ, ਉਹਨਾਂ ਦੇ ਆਮ ਮੁੱਦੇ ਚੁੱਕਣੇ ਆ। ਭਰਾਓ, ਤਿੰਨ ਚਾਰ ਮਤੇ ਸੀ, ਮੈਂ ਪਹਿਲਾਂ ਉਹ ਤੁਹਾਨੂੰ ਚੇਤਾ ਕਰਾ ਦਿਆਂ ਅੱਜ, ਜਿਹੜੇ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪਾਸ ਕਰਾਉਣਾ ਚਾਹੁੰਦੇ ਸੀ। ਇੱਕ ਤਾਂ ਮੋਰਚੇ ਨੇ ਫੈਸਲਾ ਕੀਤਾ ਵੀ ਕੋਈ ਵੀ ਕਿਸਾਨ ਕਿਸੇ ਵੀ ਕੀਮਤ ਤੇ ਜ਼ਮੀਨ ਨਾ ਵੇਚੇ। ਇਹ ਸਾਡਾ ਅੱਜ ਦਾ ਤੁਹਾਨੂੰ ਮੋਰਚੇ ਦਾ ਐਲਾਨ ਕਹਿ ਲਓ, ਮੋਰਚੇ ਦੀ ਬੇਨਤੀ ਕਰ ਲਓ ਵੀ ਕਦੀ ਵੀ ਕਿਸੇ ਕਿਸਾਨ ਨੂੰ, ਕਿਸਾਨ ਨੇ ਜ਼ਮੀਨ ਕਿਸੇ ਨੂੰ ਨਹੀਂ ਦੇਣੀ ਹੈਗੀ। ਦੂਸਰਾ, ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਅਸੀਂ ਏਕੜ ਦਾ ਸੱਤਰ ਹਜ਼ਾਰ ਰੁਪਈਆ ਮੰਗਦੇ ਹਾਂ ਔਰ ਮਜ਼ਦੂਰਾਂ ਵਾਸਤੇ ਉਸ ਮੁਆਵਜ਼ੇ ਦਾ ਦਸ ਪਰਸੈਂਟ ਮੰਗਦੇ ਹਾਂ। ਚਾਹੇ ਜਾਨ ਦਾ ਨੁਕਸਾਨ ਹੋਵੇ, ਚਾਹੇ ਮਾਲ ਦਾ ਨੁਕਸਾਨ ਹੋਵੇ, ਜਿੰਨਾ ਨੁਕਸਾਨ ਹੋਵੇ ਭਗਵੰਤ ਮਾਨ ਸਰਕਾਰ ਉਹਦੀ ਭਰਪਾਈ ਕਰੇ। ਇਹ ਸਾਡਾ ਦੂਜਾ ਮਤਾ ਸੀਗਾ। ਇਹਦੇ ਨਾਲ ਨਾਲ ਜਿੱਥੋਂ ਤੱਕ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਸਵਾਲ ਆ, ਕੇਐਮਐਮ ਇਹ ਐਲਾਨ ਕਰਦਾ ਵੀ ਅਸੀਂ ਪ੍ਰੀਪੇਡ ਮੀਟਰ, ਜਿਹਨੂੰ ਪੰਜਾਬੀ 'ਚ ਅਸੀਂ ਚਿੱਪ ਵਾਲੇ ਕਹਿੰਦੇ ਆ, ਕਿਸੇ ਵੀ ਕੀਮਤ ਤੇ ਲੱਗਣ ਨਹੀਂ ਦੇਣੇ ਹੈਗੇ। ਔਰ ਸਾਡੀ ਮੰਗ ਆ ਵੀ ਉਹ ਪੁਰਾਣੇ, ਪੰਜਾਬੀ 'ਚ ਦੋ ਤਿੰਨ ਨਾਂ ਹੀ ਬਾਪੂ, ਕਈ ਆਂਦੇ ਕਾਲੇ ਮੀਟਰ, ਕਈ ਆਂਦੇ ਗਰਾਰੀ ਵਾਲਾ ਮੀਟਰ, ਉਹ ਲਾਓ ਲਿਆ ਕੇ। ਔਰ ਜੇ ਤੁਸੀਂ ਨਹੀਂ ਕਰੋਗੇ ਤਾਂ ਭਾਈ ਕਿਸਾਨ ਮਜ਼ਦੂਰ ਮੋਰਚਾ ਸਾਂਝੀਆਂ ਮੀਟਿੰਗਾਂ ਕਰਨ ਤੋਂ ਬਾਅਦ ਕੋਸ਼ਿਸ਼ ਹੋਊ ਸਾਰਿਆਂ ਨੂੰ ਨਾਲ ਲਈਏ, ਇੱਕ ਡੇਟ ਕੱਢੂਗਾ ਤੁਹਾਡੇ ਭਗਵੰਤ ਮਾਨ ਸਾਹਿਬ ਬਾਰਾਂ ਸੁੱਟ ਕੇ ਆਵਾਂਗੇ ਮੀਟਰ ਉਧਰ, ਜੇ ਤੁਸੀਂ ਇਹ ਨਾ ਫੈਸਲਾ ਕੀਤਾ। ਇਹਦੋਂ ਗਾਹਾਂ ਜਿੰਨਾ ਵੀ ਗੰਨੇ ਦਾ ਬਕਾਇਆ ਖੜਾ ਵਾ ਉਹ ਤੁਰੰਤ ਦਿੱਤਾ ਜਾਵੇ ਤੇ ਗੰਨੇ ਦਾ ਰੇਟ ਦਾ ਐਲਾਨ ਪੰਜ ਸੌ ਰੁਪਇਆ ਤੁਰੰਤ ਕੀਤਾ ਜਾਵੇ। ਇਹ ਇਹ ਚਾਰ ਮਤੇ ਕਿਸਾਨ ਮਜ਼ਦੂਰ ਮੋਰਚੇ ਨੇ ਪਾਸ ਕੀਤੇ ਸੀ। ਅੰਤ 'ਚ ਭਰਾਓ, ਕਈ ਵਾਰੀ ਹੁੰਦਾ ਤਿੰਨ ਖੇਤੀ ਦੇ ਕਾਨੂੰਨ ਵਾਪਸ ਚਲੇ ਗਏ, ਅਸੀਂ ਜਿੱਤਾਂ ਮਨਾਈਆਂ, ਠੀਕ ਸੀਗਾ, ਪਰ ਅਸੀਂ ਕਿਹਾ ਸੀ ਵੀ ਨੀਤੀ ਵਾਪਸ ਨਹੀਂ ਲਈ ਹੈ, ਵੀ ਉਹ ਇਹ ਕਹਿ ਦੇਵੇ ਵੀ ਕੱਲ ਨੂੰ ਪੰਜਾਬ ਦੀਆਂ ਜ਼ਮੀਨਾਂ ਕਾਰਪੋਰੇਟ ਨੂੰ ਨਹੀਂ ਦੇਣੀਆਂ, ਖੇਤੀ ਮੰਡੀ ਨਹੀਂ ਖੋਹਣੀ। ਉਹ ਉਦੋਂ ਬਾਅਦ ਟੇਢੇ ਢੰਗ ਨਾਲ ਉਹੀ ਨੀਤੀ ਕੱਢ ਕੇ ਲੈ ਆਇਆ, ਮੰਡੀਕਰਨ ਦੀ, ਨਿੱਜੀਕਰਨ ਦਾ ਖਲੜਾ ਲੈ ਕੇ ਆਇਆ ਅੱਜ। ਇਹ ਤੋਂ ਬਾਅਦ ਹੁਣ ਤੁਹਾਡੇ ਸਿਰ ਤੇ ਸਭ ਤੋਂ ਵੱਡੀ ਤਲਵਾਰ ਭਾਰਤ ਦੀ ਅਮਰੀਕਾ ਨਾਲ ਸਮਝੌਤੇ ਵਾਲੀ ਲਟਕ ਰਹੀ ਹੈਗੀ ਆ। ਛੱਬੀ ਨੂੰ ਉੱਤੇ ਗੱਲਬਾਤ ਚੱਲਣੀ ਆ। ਜੇ ਅਮਰੀਕਾ ਨੂੰ ਜ਼ੀਰੋ ਬਜਟ ਕਰਤਾ ਖੇਤੀ ਸੈਕਟਰ ਲਈ, ਪੋਲਟਰੀ ਲਈ, ਡੇਅਰੀ ਲਈ, ਤੇ ਪੂਰੇ ਦੇਸ਼ ਦਾ ਕਿਸਾਨ ਉੱਜੜ ਜਾਣਾ। ਇੱਕ ਤਾਂ ਤਲਵਾਰ ਇਹ ਲਟਕ ਰਹੀ, ਦੋਹਰੇ ਫੇਰ ਲੈ ਕੇ ਨੀਤੀਆਂ ਵਾਲੇ। ਇਹੀ ਲੈਂਡ ਪੂਲਿੰਗ ਪਾਲਿਸੀ ਆ। ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦਾ ਨੋਟੀਫਿਕੇਸ਼ਨ ਤੁਸੀਂ ਰੱਦ ਕਰਾਇਆ, ਤੁਹਾਨੂੰ ਵਧਾਈ ਹੋਵੇ, ਪਰ ਅਸੀਂ ਇਹੀ ਸਿਖਾਉਣਾ ਚਾਹੁੰਦੇ, ਨੀਤੀ ਨਹੀਂ ਵਾਪਸ ਲਈ। ਜਿਹੜੀ ਮਰਜ਼ੀ ਸਰਕਾਰ ਕੱਲ ਨੂੰ ਫੇਰ ਇਸੇ ਨੀਤੀ ਤਹਿਤ ਜ਼ਮੀਨਾਂ ਖੋਹਣ ਆ ਜਾਊਗੀ, ਫਿਰ ਇਹਦੀ ਰਾਖੀ ਕਰਨ ਦੀ ਲੋੜ ਹੈਗੀ ਆ। ਜ਼ਮੀਨਾਂ ਤੇ ਹਮਲਾ ਕੌਮਾਂਤਰੀ ਪੱਧਰ ਤੇ, ਕੌਮੀ ਪੱਧਰ ਤੇ, ਪੰਜਾਬ ਪੱਧਰ ਤੇ ਜਿਉਂ ਦਾ ਤਿਉਂ ਆ, ਇੱਥੇ ਸਿਰ ਵੱਢਵੀਂ ਲੜਾਈ ਹੋਣੀ ਆ। ਇਸ ਕਰਕੇ ਤਗੜੇ ਰਹੋ। ਹਾਲੇ ਸ਼ੰਭੂ ਖਨੌਰੀ ਦਾ ਮੁਆਵਜ਼ਾ ਵੀ ਲੈਣਾ। Bhagwant Mann ਸਾਹਿਬ, ਤੇਰੀ ਹਿੱਕ ਚੋਂ ਕੱਢਾਂਗੇ ਕਰੋੜ ਰੁਪਈਆ, ਯਾਦ ਰੱਖ। ਇਹ ਤੇਰੇ ਨਾਲ ਵਾਅਦਾ ਕਰਕੇ ਜਾਂਦੇ ਕੁੱਕੜ ਦੀ ਮੰਡੀ 'ਚ। ਹਾਂ, ਚਲੋ ਜਿੰਨੇ ਕਰੋੜ ਹੋਵੇ, ਇਹ ਤੋਂ ਵੱਧ ਵੀ ਹੋਊ, ਜਿੰਨੇ ਕਰੋੜ ਹੋਊਗਾ ਤੇਰੀ ਧੌਣ ਤੇ ਗੋਡਾ ਰੱਖ ਕੇ ਲਵਾਂਗੇ। ਔਰ ਜਿਹੜੇ ਜਿਹੜੇ ਤੂੰ ਜ਼ਬਰ ਕਮਾਏ ਆ, ਉਹਨਾਂ ਜ਼ਬਰਾਂ ਦਾ ਵੀ ਸਵਾਲ ਹਜੇ ਬਾਕੀ ਆ। ਐਮਐਸਪੀ ਲੀਗਲ ਗਰੰਟੀ ਕਾਨੂੰਨ ਦੀ ਨਾ ਮੰਗ ਛੱਡੀ ਆ, ਨਾ ਛੱਡਾਂਗੇ, ਹਜੇ ਉਹ ਵੀ ਮੰਗ ਸਾਡੀ ਬਾਕੀ ਆ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਸਿਰ ਤੇ ਖੜਿਆ ਵਾ, ਉਹ ਵੀ ਮੰਗ ਸਾਡੀ ਜਿਉਂ ਦੀ ਤਿਉਂ ਖੜੀ ਆ। ਇਸ ਕਰਕੇ ਭਰਾਵੋ, ਭਗਵੰਤ ਮਾਨ ਸਰਕਾਰ ਕੋਲੇ ਨਾ ਸਾਨੂੰ ਆਸ ਰੱਖਣੀ ਚਾਹੀਦੀ ਕਿਸੇ ਕਿਸਮ ਦੀ ਵੀ ਕੋਈ ਕਿਸੇ ਕਿਸਮ ਦੀ ਡਿਵੈਲਪ ਕਰੂਗਾ, ਨਾ ਕੇਂਦਰ ਕੋਲ ਰੱਖਣੀ ਚਾਹੀਦੀ ਆ। ਆ ਜਿਹੜੇ ਖੇਖਣ ਇੱਥੇ ਕਰਦੇ ਸੀ ਵੀ ਅਸੀਂ ਜੇਤੂ ਰੈਲੀ ਕਰਨੀ ਆ, ਭਾਜਪਾ ਵਾਲੇ ਹਰਿਆਣੇ ਦੇ ਵਿੱਚ ਜ਼ਮੀਨਾਂ ਖੋਹ ਰਹੇ। ਹਰਿਆਣੇ 'ਚ ਨਹੀਂ ਇਕੱਲਾ, ਰਾਜਸਥਾਨ 'ਚ ਵੀ ਜ਼ਮੀਨਾਂ ਖੁੱਸ ਰਹੀਆਂ ਨੇ। ਇੱਕ ਥਾਂ ਤੇ ਸਤੱਤਰ ਪਿੰਡ, ਇੱਕ ਥਾਂ ਤੇ ਪਚੱਤਰ ਪਿੰਡ। ਮੱਧ ਪ੍ਰਦੇਸ਼ ਦੇ ਵਿੱਚ ਵੀ ਜ਼ਮੀਨਾਂ ਖੋਹ ਰਹੇ ਨੇ। ਲੜਾਈ ਪੂਰੇ ਦੇਸ਼ 'ਚ ਚੱਲ ਰਹੀ ਹੈਗੀ ਆ। ਹਾਂ, ਤਗੜੇ ਹੋ ਕੇ ਰਹੋ। ਅਸੀਂ ਚਾਹੁੰਦੇ ਹਾਂ, ਕਿਸਾਨ ਮਜ਼ਦੂਰ ਮੋਰਚਾ ਚਾਹੁੰਦਾ ਤਮਾਮ ਜਥੇਬੰਦੀਆਂ ਦਾ ਏਕਾ ਕਰੀਏ। ਇਸੇ ਲਈ ਅਸੀਂ ਐਸਕੇਐਮ ਨੂੰ ਚਿੱਠੀ ਲਿਖੀ ਆ ਔਰ ਬਹੁਤ ਕੁਝ ਐਲਾਨ ਕਰਨ ਤੋਂ ਪਹਿਲਾਂ ਰੋਕ ਲਿਆ ਸੀ ਵੀ ਪਹਿਲਾਂ ਭਰਾਵਾਂ ਨਾਲ ਗੱਲ ਕਰ ਲਈਏ। ਫਿਰ ਜਿਵੇਂ ਹਰਦੋ ਝੰਡਾ ਸਾਹਿਬ, ਕੋਟ ਬੁੱਢਾ ਸਾਹਿਬ ਆਇਆ, ਅਸੀਂ ਇਹਨਾਂ ਨੂੰ ਵੀ ਹੱਥ ਵਧਾਇਆ। ਬਹੁਤ ਚੰਗੀ ਗੱਲ ਆ, ਇਹ ਆਏ ਨੇ, ਅਸੀਂ ਧੰਨਵਾਦੀ ਇਹਨਾਂ ਦੇ। ਪੰਜਾਬ ਦੀਆਂ ਤਮਾਮ ਜਥੇਬੰਦੀਆਂ ਅਸੀਂ ਚਾਹੁੰਦੇ ਹਾਂ ਇਕੱਠੇ ਹੋਈਏ। ਜਿੱਡੀਆਂ ਵੱਡੀਆਂ ਵੰਗਾਰਾਂ ਨੇ, ਕੱਲੀ ਕਾਰੀ ਕੋਈ ਜਥੇਬੰਦੀ ਇਹਨਾਂ ਮਸਲਿਆਂ ਤੋਂ, ਇਹਨਾਂ ਨੀਤੀਆਂ ਤੋਂ ਸਰਕਾਰ ਦਾ ਮੂੰਹ ਨਹੀਂ ਮੋੜ ਸਕਦੀ। ਲੜਾਈ ਮੁੱਕੀ ਨਹੀਂ ਹੈ। ਇਸ ਕਰਕੇ ਸਾਡੀ ਸਮਝਦਾਰੀ ਆ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਔਰ ਜਿੰਨਾ ਮੰਗਾਂ ਤੇ ਕਾਮਨ ਮਿਨੀਮਮ ਪ੍ਰੋਗਰਾਮ ਜਿਹੜਾ ਤੈਅ ਹੋਵੇ, ਅਸੀਂ ਉਹਦੇ ਤੇ ਇਕੱਠੇ ਹੋ ਕੇ ਲੜੀਏ। ਹਾਂ, ਸਾਡੀਆਂ ਕੋਸ਼ਿਸ਼ਾਂ ਇਹ ਸਫਲ ਹੁੰਦੀਆਂ ਨਹੀਂ ਹੁੰਦੀਆਂ, ਇਹ ਸਮਾਂ ਦੱਸੂਗਾ, ਪਰ ਅਸੀਂ ਇਸ ਆਸ ਨਾਲ ਯਤਨ ਜਤਾਉਂਦੇ ਰਹਾਂਗੇ ਵੀ ਇੱਕ ਨਾ ਇੱਕ ਦਿਨ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਇਕੱਠੀਆਂ ਹੋਣਗੀਆਂ। ਜੇ ਪੰਜਾਬ ਅੰਦਰ ਏਕਤਾ ਹੋਗੀ ਤੇ ਪੂਰੇ ਦੇਸ਼ ਅੰਦਰ ਵੀ ਏਕਤਾ ਤੁਹਾਨੂੰ ਨਜ਼ਰ ਆਊਗੀ। ਔਰ ਮੈਂ ਕੁੱਕੜ ਪਿੰਡ ਵਾਲੇ ਇੱਥੇ ਸਤਬੀਰ ਜੀ ਸੀ, ਬਹੁਤ ਮਿਹਨਤ ਕੀਤੀ ਇਹਨਾਂ, ਪਰਸੋਂ ਤੋਂ ਲੱਗੇ ਹੋਏ ਆ। ਦੁਆਬੇ ਵਾਲੇ ਤੁਹਾਡੇ ਰਿਣੀ ਆ, ਜਿੱਡਾ ਵਧੀਆ ਤੁਸੀਂ ਪ੍ਰਬੰਧ ਕੀਤਾ, ਬੇਸ਼ੱਕ ਕੁਦਰਤ ਅੱਗੇ ਜ਼ੋਰ ਨਹੀਂ ਹੁੰਦਾ, ਵਾਹ ਨਹੀਂ ਜਾਂਦੀ ਹੁੰਦੀ। ਧੰਨਵਾਦ ਆ ਤੁਹਾਡਾ ਤਮਾਮ ਕੇਐਮਐਮ ਦੀਆਂ ਜਥੇਬੰਦੀਆਂ ਦਾ, ਜਿੰਨੇ ਵੀ ਵੀਰ ਬੁਲਾਰੇ ਦੇ ਤੌਰ ਤੇ ਆਏ ਉਹਨਾਂ ਸਾਰਿਆਂ ਦਾ ਧੰਨਵਾਦ। ਜਿਹੜੀਆਂ ਕੋਈ ਅੱਜ ਘਾਟਾਂ ਕਮਜ਼ੋਰੀਆਂ ਰਹਿ ਗਈਆਂ, ਅਗਲੇ ਆਉਣ ਵਾਲੇ ਸਮੇਂ ਵਿੱਚ ਅਸੀਂ ਨਹੀਂ ਰਹਿਣ ਦਾਂਗੇ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਮੁੱਚੀ ਸੰਗਤ ਦਾ। ਸਿਰਫ ਦੋ।